ਮੰਡੀ ਕਾਲਾਵਾਲੀ ਮਾਤਾ ਤੇ ਨਿਉਲੇ ਨੇ ਹਮਲਾ ਕਰਤਾ ਭਰਾ ਮੇਰੋ। ਪਹਿਲਾਂ ਸੁਣਦੇ ਹੁੰਦੇ ਸੀ ਵੀ ਨਿਉਲਾ ਵੀ ਹਲਕ ਜਾਂਦਾ, ਤੇ ਬਹੁਤ ਹੀ ਮਾੜਾ ਕੰਮ ਹੋਇਆ ਭਰਾ ਮੇਰੇ। ਤੇ ਦੇਖੀ ਜਾਓ ਵੀਡੀਓ। ਤੇ ਪਹਿਲਾਂ ਮਾਤਾ ਇੱਧਰ ਉੱਧਰ ਜਾਂਦੀ ਸੀ ਤੇ ਨਿਉਲਾ ਮਗਰ ਪੈ ਗਿਆ, ਤੇ ਫਿਰ ਉਹਦੇ ਮਗਰ ਭੱਜ ਲਿਆ ਤੇ ਉਹਨਾਂ ਦੇ ਘਰ ਕੋਲੇ ਆ ਕੇ ਮਾਤਾ ਤੇ ਹਮਲਾ ਕਰਤਾ। ਦੇਖੋ, ਐਡੇ ਭੈੜੇ ਹੁੰਦੇ ਨੇ ਨਿਉਲੇ ਵੀ ਭਰਾ ਮੇਰੇ। ਤੇ ਮਾਤਾ ਦੇ ਮੈਂ ਤਾਂ ਕਹਿੰਦਾ ਵੀ ਟੀਕੇ ਲਵਾਉਣੇ ਚਾਹੀਦੇ ਆ, ਹਲਕੇ ਵਾਲੇ ਟੀਕੇ ਲਵਾਉਣੇ ਚਾਹੀਦੇ ਆ। ਤੇ ਹਲਕ ਵੀ ਸਕਦਾ ਨਿਉਲਾ। ਨਿਉਲਾ ਮਗਰ ਭੱਜ ਕੇ ਮਾਤਾ ਦੇ ਘਰ ਕੋਲੇ ਆ ਕੇ ਤੇ ਉਸਨੂੰ ਖਾਣ ਪੈ ਗਿਆ ਤੇ ਮਾਤਾ ਦੇ ਦੰਦ ਮਾਰ ਗਿਆ ਨਿਉਲਾ। ਤੇ ਦੇਖੋ ਵੀਡੀਓ, ਕਾਲਾਵਾਲੀ ਦੀ ਘਟਨਾ ਦੱਸੀ ਜਾ ਰਹੀ ਹੈ ਇਹ। ਤੇ ਅੱਗੇ ਤੁਸੀਂ ਵੀਡੀਓ ਦੇਖੀ ਜਾਇਓ। ਤੇ ਕਈ ਜਣਿਆਂ ਨੇ ਇਕੱਠੇ ਹੋ ਕੇ ਫਿਰ ਉਹ ਨਿਉਲੇ ਨੂੰ ਮਾਰਿਆ, ਤੇ ਇੱਕ ਜਣੇ ਨੇ ਆ ਕੇ ਉਹਦੇ ਪੈਰ ਧਰਿਆ ਉੱਤੇ, ਉਹਨੂੰ ਦੱਬ ਲਿਆ ਤੇ ਮਾਤਾ ਨੂੰ ਛੁਡਾਇਆ। ਤੇ ਬਹੁਤ ਹੀ ਖਤਰਨਾਕ ਹੁੰਦੇ ਨੇ ਨਿਉਲੇ ਭਰਾ ਮੇਰੇ। ਵੀਡੀਓ ਨੂੰ ਦੇਖੀ ਚੱਲਿਓ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਦੇਖੀ ਚੱਲਿਓ ਵੀਡੀਓ। ਤੇ ਨਿਉਲੇ ਵੀ ਬਹੁਤ ਖਤਰਨਾਕ ਹੁੰਦੇ ਨੇ। ਤੇ ਮਾਤਾ ਤੇ ਨਿਉਲੇ ਨੇ ਹਮਲਾ ਕਰਤਾ, ਤੇ ਜਵਾਕ ਵੀ ਦੇਖ ਕੇ ਦੇਖੋ ਭੱਜ ਗਿਆ ਸੀਗਾ ਕੋਲੋਂ, ਤੇ ਉਹ ਵੀ ਡਰ ਗਿਆ, ਸਾਈਕਲ ਤੇ ਆਈ ਜਾਂਦਾ ਸੀਗਾ ਤੇ ਉਹ ਵੀ ਡਰ ਗਿਆ ਸੀਗਾ। ਤੇ ਕਈ ਜਣਿਆਂ ਨੇ ਆ ਕੇ ਉੱਥੇ ਮਾਤਾ ਨੂੰ ਛੁਡਾਇਆ ਤੇ ਅੱਖ ਦੇ ਉੱਤੇ ਪੂਰਾ ਗਹਿਰਾ ਵਾਰ ਕਰ ਗਿਆ। ਦੇਖੀ ਚੱਲਿਓ ਵੀਡੀਓ ਸਾਰੀ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਅੱਗੇ ਦੀ ਅੱਗੇ ਪਤਾ ਲੱਗੀ ਚੱਲੇ। ਵੇਖੋ ਕਿੰਨਾ ਇਕੱਠ ਹੋ ਗਿਆ ਇੱਥੇ, ਤੇ ਬਹੁਤ ਗਹਿਰਾ ਜ਼ਖਮ ਕਰਤਾ ਅੱਖ ਤੇ। ਵੀਡੀਓ ਚੰਗੀ
ਦੇਖੋ ਭਰਾ ਮੇਰੇ, ਕਿੰਨੇ ਜਣਿਆਂ ਨੇ ਆ ਕੇ ਛੁਡਾਇਆ ਤੇ ਰੌਲਾ ਪੈ ਗਿਆ ਸਾਰੇ ਆਂਢ ਗੁਆਂਢ 'ਚ। ਤੇ ਇੱਕ ਬੰਦੇ ਨੇ ਪੈਰ ਨਾਲ ਦੱਬ ਰੱਖਿਆ, ਸੋਟੀ ਨਾਲ ਦੱਬ ਰੱਖਿਆ ਦੇਖੋ। ਤੇ ਬਾਕੀ ਬਾਈ ਸੋਟੀਆਂ ਲੈਣ ਵਗ ਗਏ ਭੱਜ ਕੇ, ਤੇ ਉਹ ਮੁੰਡਾ ਡਰ ਗਿਆ ਸੀਗਾ ਜਿਹੜਾ ਸਾਈਕਲ ਤੇ ਜਾਈ ਜਾਂਦਾ, ਤੇ ਉਹ ਮੁੰਡਾ ਵੀ ਆ ਗਿਆ ਸੀ, ਉਹ ਡਰ ਗਿਆ ਪਹਿਲਾਂ। ਤੇ ਵੇਖੋ ਕੇਰਾਂ ਬਾਈ ਨੇ ਦੱਬ ਰੱਖਿਆ ਸੋਟੀ ਨਾਲ, ਤੇ ਉਧਰੋਂ ਦੇਖੋ ਸੋਟੀਆਂ ਲੈ ਕੇ ਦੇ ਮਾਰਤਾ, ਤੇ ਮਾਰਤਾ। ਦੇਖੋ, ਨਿਉਲੇ ਵੀ ਬਹੁਤ ਖਤਰਨਾਕ ਹੁੰਦੇ ਨੇ ਭਰਾ ਮੇਰੇ, ਆਪਣੇ ਬੱਚਿਆਂ ਬੁੱਚਿਆਂ ਦਾ ਧਿਆਨ ਰੱਖਿਆ ਕਰੋ। ਤੇ ਵੇਖੋ ਕੇਰਾਂ, ਵੇਖੋ, ਉਹ ਮਾਰਤਾ। ਸਾਰਾ ਪਿੰਡ ਵਾਂਗੂ ਇਕੱਠਾ ਹੋ ਗਿਆ ਇੱਥੇ, ਤੇ ਵਿੱਚ ਤਾਂ ਡਰਦੇ ਨੇੜੇ ਨਹੀਂ ਲੱਗੇ। ਤੇ ਬਹੁਤ ਖਤਰਨਾਕ ਹੁੰਦੇ ਨੇ ਨਿਉਲੇ ਵੀ ਭਰਾ ਮੇਰੇ। ਦੇਖੋ, ਉਹ ਮਾਰ ਕੇ ਤੇ ਉਹ ਛੱਡਤਾ। ਤੇ ਐਂ ਨਹੀਂ ਯਾਰ ਇਹਨੂੰ ਆਪਾਂ ਦੱਬ ਦੁੱਬ ਦਈਏ, ਹੈ ਨਾ, ਤੇ ਜਾਂ ਇਹਦਾ ਮੰਨ ਕੇ ਚੱਲੋ ਡਾਕਟਰ ਕੋਲ ਲਿਜਾ ਕੇ ਕੋਈ ਦੇਖਣਾ ਚਾਹੀਦਾ ਵੀ ਇਹ ਹਲਕਿਆ ਸੀ ਜਾਂ ਕੀ ਗੱਲਬਾਤ ਆ, ਚੈੱਕਅਪ ਕਰਾਉਣੀ ਚਾਹੀਦੀ ਹੈ ਇਹਦੀ ਵੀ। ਦੇਖੋ ਭਰਾ ਮੇਰੇ, ਇੱਦਾਂ ਦੇ ਹੁੰਦੇ ਆ ਨਿਉਲੇ ਵੀ, ਬਹੁਤ ਖਤਰਨਾਕ ਹੁੰਦੇ ਆ। ਤਾਂ ਹੀ ਤਾਂ ਨਿਉਲਾ ਸੱਪ ਨੂੰ ਵੀ ਮਾਰ ਦਿੰਦਾ ਭਰਾ ਮੇਰੇ। ਵੀਡੀਓ।